ਤੁਸੀਂ ਵੀ ਹਰ ਬੁੱਧਵਾਰ ਭਾਨੇ ਦੇ ਨਾਲ ਬੈਠਦੇ ਹੋ ਜਦੋਂ ਲੋਕ ਆਉਂਦੇ ਨੇ, ਹਨਾ?
ਹਾਂਜੀ।
ਤੇ ਕੀ ਕਿਹੜੀ ਗੱਲ ਸੀ, ਕਿਹੜੀ ਉਹ ਅਹ, ਕੋਈ ਘਟਨਾ ਸੀ ਜਿਹਦੇ ਤੋਂ ਤੁਸੀਂ ਪ੍ਰਭਾਵਿਤ ਹੋ ਕੇ bhana sidhu ਦਾ ਸਾਥ ਦੇਣਾ ਸ਼ੁਰੂ ਕੀਤਾ ਪੰਚਾਇਤ ਲੈਵਲ ਤੇ ਜਾਂ ਪਿੰਡ ਲੈਵਲ ਤੇ?
ਦੇਖੋ ਬਈ, ਸਨ ਮੈਨੂੰ ਜਿਹੜਾ ਸਿਸਟਮ ਲੱਗ ਰਿਹਾ ਸੀ, ਉਹਦਾ ਸਿਸਟਮ ਬਹੁਤ ਵਧੀਆ ਬਣਾ ਰਿਹਾ।
ਹੂੰ।
ਮੈਂ ਉਹਨੂੰ ਨਾ ਮੈਨੂੰ ਨਾ ਉਹ ਮੈਨੂੰ ਫੋਨ ਕਰਦਾ ਰਹੇ ਵੀ ਬਾਈ ਮੇਰਾ ਸਾਥ ਦੇ, ਕਿ ਹਰ ਇੱਕ ਹਰ ਇੱਕ ਬੰਦੇ ਲਵੇ ਤਜਰਬਾ ਹੈ।
ਹੂੰ। ਹੂੰ।
ਜਿਵੇਂ ਹੁਣ ਜਥੇਬੰਦੀਆਂ ਨੇ, ਜੇ ਅਸੀਂ ਇਹਨਾਂ ਦੀ ਰੀਸ ਕਰਾਂਗੇ ਨਹੀਂ ਕਰ ਸਕਦੇ, ਇਹਨਾਂ ਦਾ ਤਜਰਬਾ ਇਹਨਾਂ ਨੂੰ,
ਨਹੀਂ ਕਰ ਸਕਦੇ। ਹੂੰ।
ਇਹਨਾਂ ਲਵੇ ਜਿਹੜਾ ਤਜਰਬਾ ਇਹਨਾਂ ਕੋਲ ਹੀ ਆ, ਜਿਹੜਾ ਸਾਡੇ ਕੋਲੇ ਉਹ ਸਾਡੇ ਕੋਲੇ ਆ।
ਹੂੰ।
ਸਾਡੇ ਲਵੇ ਇੱਕ ਨੌਜਵਾਨ ਦਾ ਖੂਨ ਤੁਹਾਨੂੰ ਪਤਾ ਗਰਮ ਹੁੰਦਾ, ਜਿਵੇਂ ਬਾਈ ਭਾਨੇ ਦਾ, ਠੀਕ ਹੈ, ਉਹਦੇ ਹਿਸਾਬ ਨਾਲ ਮੈਂ ਉਹਨੂੰ ਸਿਸਟਮ ਨਾਲ ਚਲਾ ਰਹੇ ਸੀਗੇ ਵੀ ਆਪਾਂ ਹੌਲੀ ਹੌਲੀ ਚੱਲੀਏ।
ਹੂੰ। ਹੂੰ।
ਪਰ ਜਦੋਂ ਮੂਹਰੋਂ ਉਲਟ ਬੰਦੇ ਬੋਲਦੇ ਨੇ ਪੈਸੇ ਖਾ ਕੇ, ਸਾਰੇ ਏਜੰਟ ਨਹੀਂ ਮਾੜੇ ਹੈਗੇ, ਆਪਾਂ ਸਾਰੇ ਏਜੰਟਾਂ ਨੂੰ ਮਾੜਾ ਨਹੀਂ ਕਹਿਣਾ, ਵਿੱਚ ਚੰਗੇ ਵੀ ਬਹੁਤ ਬੈਠੇ ਨੇ, ਪਰ ਜਿਹਦੇ ਕੋਲੇ ਅੱਜ ਤੱਕ ਲਾਇਸੈਂਸ ਹੀ ਨਹੀਂ ਹੈਗਾ ਬਾਈ, ਉਹ ਏਜੰਟ ਬਣੇ ਬੈਠੇ ਨੇ, ਉਹਨਾਂ ਨੂੰ ਵੀ ਮਾੜਾ ਮੋਟਾ ਦੇਖਣਾ।
ਹਾਂ। ਹੂੰ। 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 ਉਹ ਦੋਸ਼ ਲਾਉਂਦੇ ਨੇ ਇਹਨਾਂ ਗੱਲਾਂ ਦਾ ਕਿ ਇਹਨਾਂ ਨੇ ਪੈਸੇ ਮੰਗੇ ਆ।
ਦੇਖੋ ਜੀ, ਚਾਲੀ ਵੀਹ ਤੋਂ ਲੈ ਕੇ ਚਾਲੀ ਲੱਖ ਰੁਪਏ ਤੱਕ ਤਾਂ ਮੈਂ ਕਢਵਾ ਚੁੱਕਾ ਪੈਸੇ ਮੇਰੀ ਹਾਜ਼ਰੀ ਦੇ ਵਿੱਚ।
ਤੁਹਾਡੀ ਹਾਜ਼ਰੀ ਦੇ ਵਿੱਚ ਆਇਆ।
ਮੇਰੇ ਉਹ ਅਸੀਂ ਦੋਨੇ ਜਦੋਂ ਬਹਿੰਦੇ ਆ, ਉਹਦੇ ਲਵੇ ਅੱਡ ਲੋਕ ਬਹਿੰਦੇ ਨੇ, ਮੇਰੇ ਕੋਲੇ ਅੱਡ ਬਹਿੰਦੇ ਨੇ, ਬੈਠੇ ਹੋਏ ਅਸੀਂ ਇਕੱਠੇ ਹੁੰਦੇ ਆ, ਅੱਡੋ ਅੱਡੀ ਹੈਂਡਲ ਕਰ ਲੈਂਦੇ ਆ ਅਸੀਂ।
ਹੂੰ। ਹੂੰ। ਹੂੰ।
ਇੰਨੇ ਕੁ ਲੋਕਾਂ ਨੇ ਵੀਹ ਤੀਹ ਲੱਖ ਚਾਲੀ ਲੱਖ ਰੁਪਏ ਮੰਗਦਾ ਲੋਕਾਂ ਨੂੰ ਮੈਂ ਦੇ।
ਠੀਕ ਹੈ।
ਮੈਂ ਇੱਕ ਮਜ਼ਹਬੀ ਸਿੰਘਾਂ ਦਾ ਮੁੰਡਾ, ਖੁੱਡ ਜ਼ਮੀਨ ਦਾ ਨਹੀਂ ਬਾਈ, ਠੀਕ ਹੈ,
ਹੂੰ। ਹੂੰ। ਮਜਬੀ ਸਿੰਘਾਂ ਦਾ ਮੁੰਡਾ ਤਾਂ ਉਹਦਾ ਵਿਰੋਧ ਹੀ ਬਹੁਤ ਕਰਦਾ ਜਿਹੜਾ ਰੰਗਰੇਟਾ ਹੈਗਾ।
ਉਹ ਉਹ ਪਿਓਰ ਨਹੀਂ ਹੈਗਾ ਬਾਈ, ਨਾ ਨਾ,
ਪਿਓਰ ਨਹੀਂ ਹੈਗਾ। ਪਿਓਰ ਮਜਬੀ ਨਹੀਂ ਤੁਹਾਡੇ ਮੁਤਾਬਕ ਉਹ।
ਮੈਂ ਤਾਂ ਮਾਈ ਮੰਨਦਾ ਹੈ ਤਾਂ ਮੇਰੇ ਪਿਓ ਵਰਗਾ, ਬਸ ਆਪਾਂ ਉਹਦਾ ਸਤਿਕਾਰ ਕਰਦੇ ਆ।
ਠੀਕ ਹੈ। ਹੂੰ।
ਪਰ ਜਿਹੜਾ ਮਜ਼ਹਬੀ ਸਿੰਘ ਹੁੰਦਾ ਨਾ, ਉਹ ਚੜ੍ਹਦੀ ਕਲਾ ਚ ਰਹਿੰਦਾ, ਉਹ ਮਾਰ ਕੇ ਸ਼ਿਕਾਰ ਨਹੀਂ, ਕਿਸੇ ਦਾ ਮਾਰਿਆ ਹੋਇਆ ਸ਼ਿਕਾਰ ਨਹੀਂ ਖਾਂਦਾ।
ਹੂੰ। ਹੂੰ।
ਉਹ
ਹੂੰ।
ਮਜ਼ਹਬੀ ਸਿੰਘਾਂ ਦੀਆਂ ਕੁਰਬਾਨੀਆਂ
ਹੂੰ। ਇਤਿਹਾਸ ਦੇ ਵਿੱਚ ਦਰਜ ਨੇ ਬਾਈ।
ਬਹੁਤ ਜ਼ਿਆਦਾ ਇਤਿਹਾਸ ਦੇ ਵਿੱਚ ਨੇ, ਠੀਕ ਹੈ।
ਹੂੰ।
ਅਸੀਂ ਉਹਨੂੰ ਮਜ਼ਹਬੀ ਸਿੰਘ ਨਹੀਂ ਮੰਨਦੇ ਜਿਹੜਾ ਬੰਦਾ ਲਵੇ ਖੜ ਕੇ ਅਤਿਆਚਾਰ ਕਰਾਵੇ,
ਹੂੰ।
ਉਹਦਾ ਜਲਾਦ ਆ ਜਲਾਦ।
ਹੂੰ।
ਪਰ ਪ੍ਰਮਾਤਮਾ ਦੀ ਕਿਰਪਾ ਨਾਲ ਆ ਲੋਕਾਂ ਦੇ ਪਿਆਰ ਨਾਲ ਜਿਹੜਾ ਕਿਸੇ ਨੂੰ ਮਾਰਨਾ ਚਾਹੁੰਦਾ,
ਹੂੰ। ਹੂੰ।
ਕਿਸੇ ਨੂੰ ਜੇਲ੍ਹਾਂ ਦੇ ਵਿੱਚ ਸਿੱਟਣਾ ਚਾਹੁੰਦਾ, ਅੱਜ ਇਤਿਹਾਸ ਗਵਾਹ ਹੈ, ਇੱਕ ਹਫ਼ਤਾ ਨਹੀਂ ਪਿਆ ਉਹ ਬੈਠਾ ਨਹੀਂ,
ਹੂੰ। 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 ਬਿਲਕੁਲ ਨਾਲ ਦੀ ਨਾਲ ਹੀ ਗਿਆ।
ਨਾਲ ਦੀ ਨਾਲ ਹੀ ਗਿਆ ਬਾਈ ਉਹ।
ਕਈ ਬੰਦੇ ਇਹ ਗੱਲ ਕਹਿੰਦੇ ਕਹਿੰਦੇ ਆ ਵੀ ਡਰਨ ਵਾਲਾ ਲੱਗ ਗਿਆ ਸੀ ਉਹ, ਜਦੋਂ ਪਤਾ ਲੱਗ ਗਿਆ ਸੀ ਨਾ ਵੀ ਭਾਨੇ ਦੀ ਜ਼ਮਾਨਤ ਅੱਜ ਹੋ ਰਹੀ ਆ, ਮਲੇਰਕੋਟਲੇ ਤੋਂ ਅੱਜ ਸੁੱਟ ਜਾਣਾ ਭਾਨੇ ਨੇ, ਕਹਿੰਦੇ ਵੀ ਆਪ ਹੀ ਪਰਚਾ ਦਰਜ ਕਰਾ ਲਿਆ ਆਪਦੇ ਤੇ ਉਹਨੇ, ਵੀ ਕਿਤੇ ਮੈਨੂੰ ਕੁੱਟ ਹੀ ਨਾ ਦੇਣ ਜਾਂ ਮੈਨੂੰ ਕਿਤੇ ਹੁਣ ਲੱਤ ਥੱਲੋਂ ਦੀ ਲੰਘਣਾ ਪੈ ਜੇ ਵੀ ਮੈਂ ਜੇਲ੍ਹ 'ਚ ਹੀ ਚਲਾ ਜਾਂਦਾ, ਹੋਰ ਤਾਂ ਕੋਈ ਰਾਹ ਹੈ ਨਹੀਂ ਸੀਗਾ।
ਨਹੀਂ ਬਾਈ, ਅਸੀਂ ਲੱਤ ਥੱਲੋਂ ਦੇ ਇਹ ਬੰਦਿਆਂ ਨੂੰ ਨਹੀਂ ਲੰਘਾਉਣਾ, ਅਸੀਂ ਉਹਦੀ ਲੱਤ ਨਹੀਂ ਖਰਾਬ ਕਰਨੀ, ਇਹ ਸਾਡੇ ਬੰਦੇ ਨੂੰ ਲੰਘਾ ਕੇ। ਸਹੀ ਗੱਲ ਦੱਸਦਾ ਬਾਈ, ਹਨਾ, ਅਸੀਂ ਇਹ ਦੀ ਲੱਤ ਨਹੀਂ ਖਰਾਬ ਕਰਨੀ, ਇਹ ਸਾਡੇ ਬੰਦੇ ਨੂੰ ਅਸੀਂ ਲੰਘਾਉਣਾ ਨਹੀਂ ਚਾਹੁੰਦੇ ਬਾਈ, ਠੀਕ ਹੈ ਨਾ।
ਠੀਕ ਹੈ। ਠੀਕ ਹੈ।
ਸਾਡੀਆਂ ਲੱਤਾਂ ਇਹ ਕਹਿੰਦੀਆਂ ਨੇ ਵੀ ਇਹੋ ਜਿਹੇ ਬੰਦੇ ਨੂੰ ਲੰਘਾਈਏ ਅਸੀਂ।
ਠੀਕ ਹੈ।
ਅਸੀਂ ਤਾਂ ਇੱਕ ਜਿੱਦੇ ਜ਼ਮਾਨਤ ਹੋਈ ਆ ਬਾਈ ਦੀ ਨਾ, ਤੀਜੇ ਦਿਨ ਜ਼ਮਾਨਤ ਹੋ ਗਈ ਸੀ।
ਹੂੰ। ਹੂੰ।
ਤੀਜੇ ਦਿਨ ਜਦੋਂ ਜ਼ਮਾਨਤ ਹੋਈ ਸਾਨੂੰ ਕਹਿੰਦੇ ਵੀ ਅੱਜ ਹਨੇਰਾ ਹੋ ਗਿਆ, ਤੁਸੀਂ ਕੱਲ ਨੂੰ ਲੈ ਜਾਓ ਬਾਈ ਨੂੰ।
ਹੂੰ।
ਅਸੀਂ ਸਾਰੇ ਗਰੁੱਪਾਂ ਦੇ ਵਿੱਚ ਆਪਦੇ ਜਿਹੜੀ ਸਾਡੀ ਟੀਮ ਹੈ, ਸਾਡੇ ਮੋੜ ਸਾਹਿਬ ਨੇ ਜਿਵੇਂ ਇਹ ਸਾਡੇ ਸਾਰਿਆਂ ਦੇ ਸੀਨੀਅਰ ਨੇ, ਉਸਤਾਦ ਜੀ ਨੇ ਉਹ।
ਹੂੰ। ਹੂੰ।